ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਭਗਤ ਧੰਨਾ ਜੱਟ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ, ਜੋ ਕਿ ਸਥਿਤ ਹੈ ਰਾਜਸਥਾਨ ਟੋਂਕ ਦੇ ਵਿੱਚ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਭਗਤ ਧੰਨਾ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ, ਜੋ ਕਿ ਬਹੁਤ ਹੀ ਵਿਸ਼ਾਲ ਬਣਿਆ ਹੋਇਆ ਹੈ। ਇੱਥੇ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਹਨ। ਜਦੋਂ ਹਜੂਰ ਸਾਹਿਬ ਨੂੰ ਸੰਗਤਾਂ ਦਰਸ਼ਨ ਕਰਨ ਲਈ ਜਾਂਦੀਆਂ ਹਨ ਤਾਂ ਇੱਥੇ ਰੁਕ ਕੇ ਜਾਂਦੀਆਂ ਹਨ। ਇਹ ਗੁਰਦੁਆਰਾ ਬਹੁਤ ਹੀ ਵਿਸ਼ਾਲ ਜਗ੍ਹਾ ਵਿੱਚ ਬਣਿਆ ਹੋਇਆ ਹੈ। ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ ਧੰਨੇ ਭਗਤ ਦੇ ਖੂਹ ਦੇ, ਜਿੱਥੋਂ ਧੰਨਾ ਭਗਤ ਖੂਹ 'ਚੋਂ ਪਾਣੀ ਕੱਢ ਕੇ ਖੇਤੀ ਕਰਿਆ ਕਰਦਾ ਸੀ ਅਤੇ ਮੱਝਾਂ ਗਾਵਾਂ ਦੀ ਸੇਵਾ ਕਰਿਆ ਕਰਦਾ ਸੀ। ਉਹ ਤੁਸੀਂ ਸਾਹਮਣੇ ਖੂਹ ਵੀ ਦੇਖ ਰਹੇ ਹੋ। ਇਸ ਖੂਹ 'ਚੋਂ ਧੰਨਾ ਭਗਤ ਪਾਣੀ ਕੱਢ ਕੇ ਖੇਤੀ ਕਰਦਾ ਸੀ ਅਤੇ ਇਹ ਸਾਹਮਣੇ ਮੰਦਿਰ ਵੀ ਧੰਨਾ ਭਗਤ ਜੀ ਦਾ ਬਣਿਆ ਹੋਇਆ ਹੈ। ਇਸ ਦੇ ਦਰਸ਼ਨ ਵੀ ਤੁਹਾਨੂੰ ਇਸ ਵੀਡੀਓ 'ਚ ਕਰਾਵਾਂਗੇ। ਹੁਣ ਅਸੀਂ ਜਾ ਰਹੇ ਸੀ ਅੱਗੇ ਮੱਥਾ ਟੇਕਣ, ਜਿੱਥੇ ਧੰਨਾ ਭਗਤ ਜੀ ਦੇ ਅਜਾਇਬ ਘਰ ਵਿੱਚ ਸਾਰਾ ਇਤਿਹਾਸ ਦਿੱਤਾ ਹੋਇਆ ਹੈ। ਉੱਥੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਇੱਧਰ ਗੁਰਦੁਆਰਾ ਸਾਹਿਬ ਹੈ। ਇਹ ਸਾਰੇ ਖੇਤ ਧੰਨਾ ਭਗਤ ਜੀ ਦੇ ਹਨ। ਇੱਥੇ ਇਸ ਟਾਈਮ ਸਰ੍ਹੋਂ ਦੀ ਖੇਤੀ ਕੀਤੀ ਗਈ ਹੈ। ਸਾਰੀ ਸੰਗਤ ਦੇ ਨਾਲ ਅਸੀਂ ਅਜਾਇਬ ਘਰ ਦੇ ਦਰਸ਼ਨ ਕਰਨ ਜਾ ਰਹੇ ਹਾਂ। ਸਾਰੀ ਸਾਰੀ ਸੰਗਤ ਇਸ ਟਾਈਮ ਧੰਨਾ ਭਗਤ ਜੀ ਦੇ ਅਜਾਇਬ ਘਰ ਵਿੱਚ ਦਰਸ਼ਨ ਕਰਨ ਲਈ ਜਾ ਰਹੀ ਹੈ। ਕੁਝ ਅੱਗੇ ਜਾ ਰਹੇ ਆ ਸਾਡੇ। ਇਹ ਦੇਖੋ ਮਾਤਾ ਜੀ, ਇਹ ਸੰਗਤ ਸਾਰੀ ਸਾਡੇ ਨਾਲ। ਅਸੀਂ ਪਹੁੰਚ ਗਏ ਹਾਂ ਧੰਨਾ ਭਗਤ ਜੀ ਦੇ ਅਜਾਇਬ ਘਰ ਵਿੱਚ। ਉਹ ਸਾਹਮਣੇ ਧੰਨਾ ਭਗਤ ਜੀ ਦੀ ਮੂਰਤੀ ਬਣੀ ਹੋਈ ਹੈ। ਇਹ ਸਾਰੇ ਖੇਤ ਧੰਨਾ ਭਗਤ ਜੀ ਦੇ ਨੇ ਅਤੇ ਆਓ ਤੁਹਾਨੂੰ ਧੰਨਾ ਭਗਤ ਜੀ ਦੀ ਮੂਰਤੀ ਦੇ ਦਰਸ਼ਨ ਕਰਾਉਂਦੇ ਹਾਂ। ਧੰਨਾ ਭਗਤ ਜੀ ਦੀ ਮੂਰਤੀ ਬਹੁਤ ਹੀ ਵਿਸ਼ਾਲ ਬਣੀ ਹੋਈ ਹੈ। ਇੱਥੇ ਲੋਕੀ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਆਉਂਦੇ ਹਨ। ਧੰਨਾ ਭਗਤ ਜੀ ਦੀ ਮੂਰਤੀ ਦੇ ਦਰਸ਼ਨ ਕਰਨ ਤੋਂ ਬਾਅਦ ਆਓ ਤੁਹਾਨੂੰ ਅੰਦਰ ਅਜਾਇਬ ਘਰ ਦੇ ਦਰਸ਼ਨ ਕਰਵਾਉਂਦੇ ਹਾਂ। ਅੰਦਰ ਅਜਾਇਬ ਘਰ ਵਿੱਚ ਧੰਨਾ ਭਗਤ ਜੀ ਦਾ ਸਾਰਾ ਇਤਿਹਾਸ ਦੱਸਿਆ ਗਿਆ ਹੈ। ਤਸਵੀਰਾਂ ਅਤੇ ਇਤਿਹਾਸ ਲਿਖ ਕੇ ਜਾਣੂ ਕਰਵਾਇਆ ਗਿਆ ਹੈ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਸਰਦਾਰ ਧੰਨਾ ਭਗਤ ਸਿੰਘ ਜੀ ਦੇ ਪਿਤਾ ਜੀ, ਜੋ ਕਿ ਗਊਆਂ ਕੋਲ ਆਪਣੇ ਪਿੰਡ ਵਿਖੇ ਤੇ ਮਾਤਾ ਜੀ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਛੋਟੀ ਉਮਰ ਵਿੱਚ ਧੰਨਾ ਭਗਤ ਜੀ ਤੇ ਮਾਤਾ ਜੀ ਇਸ ਵਿੱਚ ਸਾਰਾ ਇਤਿਹਾਸ ਹਿੰਦੀ ਵਿੱਚ ਔਰ ਪੰਜਾਬੀ ਵਿੱਚ ਲਿਖਿਆ ਹੋਇਆ ਹੈ। ਇੱਥੇ ਧੰਨਾ ਭਗਤ ਜੀ ਦੇ ਮਾਤਾ ਪਿਤਾ ਜੀ ਔਰ ਪੰਡਤ ਜੀ। ਕੁਲ ਪੁਰੋਹਿਤ ਪੂਜਾ ਕਰਦੇ ਹੋਏ। ਇੱਥੇ ਅਸੀਂ ਸਾਰੇ ਇਤਿਹਾਸ ਨੂੰ ਪੜ੍ਹਿਆ, ਧੰਨਾ ਭਗਤ ਜੀ ਦੀ ਜੀਵਨ ਬਾਰੇ ਸਾਰਾ ਕੁਝ ਜਾਣਿਆ ਅਤੇ ਦੇਖਿਆ। ਇੱਥੇ ਬਹੁਤ ਹੀ ਸੋਹਣੀ ਚਿੱਤਰਕਲਾ ਕੀਤੀ ਗਈ ਹੈ ਧੰਨੇ ਭਗਤ ਦੀ ਜੀਵਨ ਕਥਾ ਬਾਰੇ ਅਤੇ ਉਹਨਾਂ ਦਾ ਬਚਪਨ, ਉਹਨਾਂ ਦੀ ਜਵਾਨੀ ਸਾਰੇ ਬਾਰੇ ਦੱਸਿਆ ਗਿਆ ਹੈ। ਸਾਰੀ ਸੰਗਤ ਬਹੁਤ ਹੀ ਪਿਆਰ ਨਾਲ ਦਰਸ਼ਨ ਕਰ ਰਹੀ ਸੀ। ਤੁਸੀਂ ਵੀ ਦਰਸ਼ਨ ਕਰ ਰਹੇ ਹੋ ਧੰਨਾ ਭਗਤ ਜੀ ਦੇ। ਇੱਥੇ ਧੰਨਾ ਭਗਤ ਜੀ ਨੇ ਗਊਆਂ ਮੱਝਾਂ ਚਰਾਈਆਂ, ਉਹ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਗਿਆ ਹੈ। ਧੰਨਾ ਭਗਤ ਜੀ ਦੀ ਸਿੱਖ ਧਰਮ ਵਿੱਚ ਬਹੁਤ ਹੀ ਵੱਡੀ ਦੇਣ ਹੈ। ਧੰਨਾ ਭਗਤ ਜੀ ਨੇ ਆਪਣੇ ਹੱਥੀਂ ਖੇਤੀ ਕੀਤੀ ਅਤੇ ਗਊਆਂ ਵੀ ਚਾਰੀਆਂ। ਉਹਨਾਂ ਨੇ ਬਹੁਤ ਪੂਜਾ ਪਾਠ ਵੀ ਕੀਤੇ। ਧੰਨਾ ਭਗਤ ਜੀ ਦੀ ਇਤਿਹਾਸ ਤੋਂ ਜਾਣੂ ਹੋਣ ਤੋਂ ਬਾਅਦ ਅੱਗੇ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਥੇ ਬਣੇ ਹੋਏ ਧੰਨਾ ਭਗਤ ਜੀ ਦੇ ਵਿਸ਼ਾਲ ਮੰਦਰ ਦੇ। ਧੰਨਾ ਭਗਤ ਜੀ ਨੇ ਖੇਤੀ ਦੇ ਨਾਲ ਨਾਲ ਧਰਮ ਪ੍ਰਚਾਰ। ਧੰਨਾ ਭਗਤ ਜੀ ਆਪ ਖੇਤੀ ਕਰਿਆ ਕਰਦੇ ਸਨ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਸੰਤਾਂ ਦੀ ਸੇਵਾ ਕੀਤੀ, ਭਗਤਾਂ ਦੀ ਸੇਵਾ ਕੀਤੀ। ਧੰਨਾ ਭਗਤ ਜੀ ਸਾਦਾ ਜੀਵਨ ਜਿਉਂਦੇ ਸਨ। ਉਹਨਾਂ ਨੇ ਬਹੁਤ ਹੀ ਲਗਨ ਨਾਲ ਖੇਤੀ ਅਤੇ ਗਾਵਾਂ ਦੀ ਸੇਵਾ ਕੀਤੀ। ਇਹ ਤੁਸੀਂ ਇਤਿਹਾਸ ਸਾਰਾ ਦੀਵਾਰ 'ਤੇ ਦੇਖ ਰਹੇ ਹੋ, ਧੰਨਾ ਭਗਤ ਜੀ ਦਾ ਇਤਿਹਾਸ ਤੋਂ ਜਾਣੂ ਕਰਾ ਰਹੇ ਹਾਂ। ਇਹ ਇਤਿਹਾਸ ਸਾਰਾ ਹਿੰਦੀ ਵਿੱਚ ਇੱਥੇ ਲਿਖਿਆ ਹੋਇਆ ਹੈ। ਗੁਰਦੁਆਰਾ ਧੰਨਾ ਜੱਟ ਰਾਜਸਥਾਨ ਟੋਂਕ ਵਿੱਚ ਜੋ ਕਿ ਸਥਿਤ ਹੈ।
ਇਹ ਸਾਰੇ ਇਤਿਹਾਸ ਤੋਂ ਜਾਣਕਾਰੀ ਪ੍ਰਾਪਤ ਕਰਦੇ ਹੋਏ ਅਸੀਂ ਅੱਗੇ ਪਹੁੰਚੇ। ਇੱਥੇ ਦਸੇ ਪਾਤਸ਼ਾਹੀਆਂ ਦੀਆਂ ਤਸਵੀਰਾਂ ਜੋ ਕਿ ਬਹੁਤ ਹੀ ਸੁੰਦਰ ਤਰੀਕੇ ਨਾਲ ਲਗਾਈਆਂ ਗਈਆਂ ਹਨ। ਇਹਨਾਂ ਦਸੇ ਪਾਤਸ਼ਾਹੀਆਂ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਵਾਪਸ। ਉਹ ਦੇਖੋ, ਬਹੁਤ ਹੀ ਵਿਸ਼ਾਲ ਧੰਨਾ ਭਗਤ ਜੀ ਦਾ ਗੁਰਦੁਆਰਾ ਸਾਹਿਬ, ਜੋ ਤੁਹਾਨੂੰ ਪਹਿਲਾਂ ਦਰਸ਼ਨ ਕਰਾ ਚੁੱਕੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ, ਕਰਾਵਾਂਗੇ ਦਰਸ਼ਨ ਤੁਹਾਨੂੰ ਮੰਦਿਰ ਦੇ।